ਸੀਗਾ ਬਾਬਾ ਬਲਜਿੰਦਰ ਸਿੰਘ ਜੀ ਦਾ, ਤੁਸੀਂ ਤਾਂ ਬੜਾ ਨੇੜਿਓਂ ਵਾਚਿਆ ਹੋਣਾ।
ਹਾਂਜੀ ਹਾਂਜੀ, ਬਹੁਤ ਪਿਆਰ ਵਾਲੇ ਸੁਭਾਅ ਸੀ ਜੀ। ਜਿਨ੍ਹਾਂ ਨੂੰ ਮਿਲਦੇ ਸੀ ਬੜੇ ਪਿਆਰ ਦੇ ਨਾਲ ਬਚਨ ਕਰਦੇ ਸੀਗੇ ਮਹਾਂਪੁਰਖਾਂ ਵਾਲੇ। ਜਿਹੜੀ ਅਵਸਥਾ ਸੀ ਉਹਨਾਂ ਦੀ ਨਾਮ ਨਾਲ ਬਾਣੀ ਨਾਲ ਜੁੜੀ ਹੋਈ ਅਵਸਥਾ। ਇੱਕ ਦੀਵਾਨ ਲਾਉਣਾ ਗੱਲ ਵੱਖਰੀ ਹੈ, ਪਰ ਦੀਵਾਨ ਦੇ ਵਿੱਚ ਜੋ ਬੋਲਣਾ ਉਹਦੇ ਤੇ ਚੱਲਣਾ ਸਭ ਤੋਂ ਵੱਡੀ ਗੱਲ ਹੈ। ਉਹਨਾਂ ਦਾ ਜੀਵਨ ਇਸ ਤਰ੍ਹਾਂ ਦਾ ਸੀ ਕਿ ਜਿਵੇਂ ਦੀਵਾਨ ਦੇ ਵਿੱਚ ਸਨ ਉਸੇ ਤਰ੍ਹਾਂ ਹੀ ਉਹਨਾਂ ਦਾ ਬਾਅਦ ਦੇ ਵਿੱਚ ਵੀ ਜੀਵਨ ਸੀ। ਸੰਗਤਾਂ ਦਾ ਬਹੁਤ ਹੀ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਭਲਾ ਕੀਤਾ ਤੇ ਜੋ ਰਾੜਾ ਸਾਹਿਬ ਦੇ ਵਿੱਚ ਕਾਰਜ ਕਰਕੇ ਗਏ ਨੇ, ਉਹਨਾਂ ਦੇ ਸ਼ਲਾਘਾਯੋਗ ਕਾਰਜ ਨੇ, ਬਹੁਤ ਕਾਰਜ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਕਿਉਂਕਿ ਉਹ ਆਪਣੇ ਆਪ ਨੂੰ ਕੁਝ ਵੀ ਨਹੀਂ ਸੀ ਕਹਾਉਂਦੇ। ਭਾਈ ਸਾਹਿਬ ਜੀ ਨੇ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਸਟੇਜ ਦੇ ਉੱਤੋਂ ਜਦੋਂ ਉਹਨਾਂ ਨੇ ਦੀਵਾਨ ਸ਼ੁਰੂ ਕਰਨਾ ਸੀ, ਸਟੇਜ ਸੈਕਟਰੀ ਨੇ ਕਿਹਾ ਕਿ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਹੁਣ ਦੀਵਾਨ ਸਜਾਉਣਗੇ, ਪਰ ਉਹਨਾਂ ਨੇ ਦੀਵਾਨ ਦੀ ਆਰੰਭਤਾ ਤੋਂ ਪਹਿਲਾਂ ਹੀ ਉਹ ਬਚਨ ਕੀਤੇ ਕਿ ਭਾਈ ਮੈਂ 50 ਵਾਰ ਸੁਣ ਚੁੱਕਿਆ ਕਿ ਮੌਜੂਦਾ ਮੁਖੀ, ਵੀ ਇਹ ਨਾ ਕਹੋ ਕਿਉਂਕਿ ਮੈਂ ਇੱਕ ਸੇਵਾਦਾਰ ਹਾਂ। ਇਹ ਬਹੁਤ ਵੱਡੀ ਗੱਲ ਹੈ, ਐਡੀ ਸੰਪਰਦਾ ਦੇ ਮੁਖੀ ਹੋ ਕੇ ਇਹ ਬਚਨ ਕਰਨਾ ਇੱਕ ਨਿਮਰਤਾ ਦੇ ਵਿੱਚ। ਮਹਾਂਪੁਰਖਾਂ ਨੇ ਆਪਣੇ ਜੀਵਨ ਨੂੰ ਬਤੀਤ ਕੀਤਾ, ਬਹੁਤ ਗੁਰਮੁਖ ਪਿਆਰਿਆਂ ਦਾ ਉਧਾਰ ਕੀਤਾ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਇਹੋ ਜਿਹੇ ਮਹਾਂਪੁਰਖ ਨੇ ਜਿਹੜੇ ਬਹੁਤ ਘੱਟ ਨਜ਼ਰ ਆਉਂਦੇ ਆ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਰਹਿ ਕੇ ਕੀਰਤਨ ਕੀਤਾ, ਕਥਾ ਕੀਤੀ, ਸੰਗਤਾਂ ਦੇ ਭਲੇ ਵਾਸਤੇ ਬਹੁਤ ਪਰਉਪਕਾਰ ਕੀਤੇ ਨੇ ਤੇ ਨਾਲ ਨਾਲ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਰੱਖਿਆ, ਆਪਣੇ ਜੀਵਨ ਨੂੰ ਕੋਈ ਦਾਗ ਨਹੀਂ ਲੱਗਣ ਦਿੱਤਾ। ਸ੍ਰੀ ਮਾਨ ਸੰਤ ਬਾਬਾ ਬਲਜਿੰਦਰ ਸਿੰਘ।
ਇਹ 3 ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ, ਫਿਰ ਵੀ ਸੰਗਤਾਂ ਦਾ ਕਹਿ ਲਈਏ ਵੀ ਲੱਖਾਂ ਦੇ ਵਿੱਚ ਹੜ੍ਹ ਆਇਆ ਹੋਇਆ ਉਹਨਾਂ ਦੇ ਦਰਸ਼ਨ ਕਰਨ ਦੇ ਲਈ, ਕੀ ਕਹੋਗੇ?
ਇਹ ਤਾਂ ਐਂ ਆ ਜੀ, ਪ੍ਰੇਮ ਦੀ ਗੱਲ ਆ ਨਾ, ਜੋ ਰਾੜਾ ਸਾਹਿਬ ਦੀ ਸੰਪਰਦਾਇ ਸਿਖਾਉਂਦੀ ਪ੍ਰੇਮ ਹੈ, ਪਿਆਰ ਸਿਖਾਉਂਦੀ ਹੈ। ਜਿੱਥੇ ਜਿੱਥੇ ਵੀ ਅਸਥਾਨ ਮਹਾਂਪੁਰਖਾਂ ਦੇ, ਦੇਖੋ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ, ਇਹਨਾਂ ਦੇ ਬਰਸੀ ਦੇ ਸਮਾਗਮ ਚੱਲ ਰਹੇ ਸੀਗੇ, ਕੱਲ੍ਹ ਹੀ ਸਮਾਪਤੀ ਹੋਈ ਆ। ਕੱਲ੍ਹ ਤੋਂ ਬਾਅਦ ਵੀ ਇਕੱਠ ਉਸੇ ਤਰ੍ਹਾਂ ਹੀ ਹੈ ਕਿ ਮਹਾਂਪੁਰਖਾਂ ਦੇ ਸਰੀਰ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਦਰੇਡਾਂ ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਪਹੁੰਚ ਰਹੀਆਂ ਨੇ ਤੇ ਇਹ ਮਹਾਂਪੁਰਖਾਂ ਦੇ ਨਾਮ ਜਪਣ ਦੀ ਅਤੇ ਬਾਣੀ ਨਾਲ ਜੋੜਨ ਦੀ ਵਡਿਆਈ ਹੈ ਜੀ, ਇਹ ਮਹਾਂਪੁਰਖਾਂ ਦੇ ਹਿੱਸੇ ਹੈ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਡਾਕਟਰ ਪਰਮਜੀਤ ਸਿੰਘ ਜੀ।
ਹਾਂ, ਡਾਕਟਰ ਸਾਹਿਬ, ਪਹੁੰਚੇ ਹੋ, ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਸਭ ਤੋਂ?
ਮੈਂ ਪਿੰਡ ਜੰਡਾਲੀ ਕਲਾਂ ਜੀ, ਨੀਅਰ ਮੰਡੀ ਅਹਿਮਦਗੜ੍ਹ ਦੇ।
ਜੀ।
ਜੀ।
ਤੇ ਜਦੋਂ ਪਤਾ ਲੱਗਦਾ ਵੀ ਬਾਬਾ ਬਲਜਿੰਦਰ ਸਿੰਘ ਜੀ ਸਰੀਰ ਤਿਆਗ ਦਿੰਦੇ ਨੇ ਜਾਂ ਸੱਚਖੰਡ ਜਾ ਬਿਰਾਜਦੇ ਨੇ, ਕੀ ਸਭ ਤੋਂ ਪਹਿਲਾਂ ਮਨ ਦੇ ਵਿੱਚ ਕਿਹੜੀ ਗੱਲ ਆਉਂਦੀ?
ਜੀ, ਬਸ ਜੀ, ਮਨ ਦੇ ਵਿੱਚ ਵੈਰਾਗ, ਇਸ ਤੋਂ ਉੱਪਰ ਕੁਝ ਸੁੱਝਦਾ ਹੀ ਨਹੀਂ ਸੀਗਾ ਵੀ ਇਹ ਕੀ ਹੋ ਗਿਆ, ਕੀ ਭਾਣਾ ਬੀਤ ਗਿਆ।
ਇਸ ਕਰਕੇ ਵੀ ਸਾਰੀ ਸੰਗਤ ਜਿੰਨੀ ਦੀਵਾਨ ਹਾਲ 'ਚ ਬੈਠੀ ਸੀ ਜਾਂ ਰਾਤ ਨੂੰ ਸੰਗਤ ਪਹੁੰਚੀ, ਜਦੋਂ ਉਹਨਾਂ ਨੂੰ ਇਸ ਖਬਰ ਦਾ ਪਤਾ ਲੱਗਦਾ ਤਾਂ ਕਿਸੇ ਨੂੰ ਆਪਣੇ ਆਪ ਦੀ ਕੋਈ ਹੋਸ਼ ਨਹੀਂ ਰਹਿੰਦੀ, ਸਭ ਬੇਹੋਸ਼ੇ ਹੋ ਜਾਂਦੇ ਨੇ ਵੀ ਇਹ ਕੀ ਹੋ ਗਿਆ ਸਾਡੇ ਨਾਲ।
ਬਰਸਾਤ ਦਾ ਮੌਸਮ ਹੈ, ਮਨ ਦੇ ਵਿੱਚ ਆਇਆ ਨਹੀਂ ਵੀ ਬਰਸਾਤ ਹੋ ਰਹੀ ਹੈ, ਵੀ ਸ਼ਾਇਦ ਰੁਕ ਕੇ ਜਾਇਆ ਜਾਵੇ, ਜਾਂ ਫਿਰ ਮਨ ਦੇ ਵਿੱਚ ਵਿਚਾਰ ਆਇਆ ਹੋਣਾ?
ਇਹ ਤਾਂ ਜੀ ਕਿਸੇ ਦੇ ਭੂਰਾ ਪਰ ਬੱਚੇ ਨੇ ਜਿਹੜੇ 4-4, 5-5 ਸਾਲ ਦੇ, ਉਹਨਾਂ ਨੂੰ ਵੀ ਤੁਸੀਂ ਇੱਥੋਂ ਇਹ ਸਵਾਲ ਪੁੱਛ ਕੇ ਦੇਖ ਲਓ, ਉਹ ਵੀ ਇਹ ਕਹਿਣਗੇ ਵੀ ਸਾਨੂੰ ਜ਼ਿੰਦਗੀ ਦੀ ਲਾਈਫ 'ਚ ਬਹੁਤ ਵੱਡਾ ਘਾਟਾ ਪਿਆ ਹੈ, ਨਾ ਝੱਲਣ ਵਾਲਾ, ਜਿਹੜਾ ਕਿ ਕਦੇ ਜ਼ਿੰਦਗੀ 'ਚ ਝੱਲਿਆ ਹੀ ਨਹੀਂ ਜਾ ਸਕਦਾ।
ਕਿਤੇ ਨਾ ਕਿਤੇ ਬਹੁਤ ਵੱਡਾ ਘਾਟਾ ਪਿਆ ਹੈਗਾ। ਫਿਲਹਾਲ ਜਿਹੜਾ ਬਾਬਾ ਜੀ ਦਾ ਸੁਭਾਅ ਸੀ, ਉਹ ਵੀ ਬੜਾ ਨਰਮ ਦੱਸਿਆ ਜਾ ਰਿਹਾ ਸੀ। ਹਰ ਨਾਲ ਪ੍ਰੇਮ ਸਤਿਕਾਰ ਦੇ ਨਾਲ ਜਿਹੜਾ ਗੱਲਬਾਤ ਕਰਨਾ, ਇਹ ਉਹਨਾਂ ਦੀ ਖਾਸੀਅਤ ਸੀ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਆਪਣੇ ਆਪ ਨੂੰ ਇਸ ਸੰਪਰਦਾਇ ਦਾ ਮੁਖੀ ਅਖਵਾਉਣਾ ਵੀ ਸ਼ਾਇਦ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸੀ ਤੇ ਆਪਣੇ ਆਪ ਨੂੰ ਇਸ ਸੰਪਰਦਾਇ ਦਾ ਜਿਹੜਾ ਇੱਕ ਸਧਾਰਨ ਜਿਹਾ ਮੈਂਬਰ ਜਾਂ ਕਹਿ ਲਈਏ ਸੇਵਾਦਾਰ ਕਹਾਉਣ ਦੇ ਵਿੱਚ ਜਿਹੜੀ ਉਹਨਾਂ ਦੀ ਮਨ ਨੂੰ ਇੱਕ ਤਰ੍ਹਾਂ ਦੀ ਸ਼ਾਂਤੀ ਮਹਿਸੂਸ ਹੁੰਦੀ ਸੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਰਾੜਾ ਸਾਹਿਬ ਤੋਂ ਮੈਂ ਪ੍ਰਕਾਸ਼ ਸ਼ਰਮਾ।